ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਕਰੋ ਜੀ। ਇਹ ਦਿਨ ਹੈਗਾ ਬੁੱਧਵਾਰ ਦਾ, ਸ਼ਾਮ ਦਾ 1:30 ਵਜੇ ਦਾ ਟਾਈਮ ਹੈ। ਅੱਜ ਆਪਾਂ ਧਰਿਆ ਸੀਗਾ ਸਾਗ। ਐਤਕੀ ਨਾ ਬਹੁਤ ਦਿਨਾਂ ਤੋਂ ਸਾਗ ਬਣਾਇਆ ਮੈਂ। ਬਸ ਆ 5-6 ਕੁ ਦਿਨ ਤਾਂ ਮੌਸਮ ਜਿਹਾ ਜ਼ਿਆਦਾ ਖਰਾਬ ਹੋ ਗਿਆ ਸੀਗਾ, ਤਾਂ ਕਰਕੇ ਲੇਟ ਹੋ ਗਏ ਥੋੜ੍ਹਾ ਜਿਹਾ। 5-6 ਦਿਨ ਪਹਿਲਾਂ ਸਲਾਹ ਬਣਾਈ ਸੀ ਮੈਂ ਵੀ ਸਾਗ ਲਿਆ ਦਿਓ। ਪਹਿਲਾਂ 2 ਕੁ ਦਿਨਾਂ ਮੈਂ ਨਾ 3-4 ਦਿਨਾਂ ਦੀ ਕਹੀ ਜਾਂਦੀ ਸੀਗੀ ਵੀ ਸਾਗ ਲਿਆਉਣਾ ਹੈਗਾ, ਅਤੇ ਬਸ ਇਹਨੇ ਕਹਿੰਦੇ ਕਹਿੰਦੇ ਮੌਸਮ ਖਰਾਬ ਹੋ ਗਿਆ। ਫਿਰ ਤਾਂ ਸਾਗ ਬਣਾਉਣ ਵਾਲੇ ਦਿਨ ਹੀ ਨਹੀਂ ਰਹੇ ਸੀਗੇ 2-3 ਦਿਨ ਤਾਂ। ਇੱਕ ਦਿਨ ਤਾਂ ਸਾਰਾ ਦਿਨ ਮੀਂਹ ਪੈਂਦਾ ਰਿਹਾ, ਦੂਸਰੇ ਦਿਨ ਉਹ ਨਹੀਂ ਸੀ ਮੌਸਮ ਜਿਹਾ ਠੀਕ, ਠੰਡ ਜਿਹੀ ਵਾਲੀ, ਬਸ ਜੁੜੇ ਜਿਹੇ ਰਹੇ ਠੰਡ ਜਿਹੀ ਨਾਲ। ਬਾਹਲੀ ਠੰਡ 'ਚ ਵੀ ਨਾ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਕੁਛ ਬਾਲਣ ਜਾਂ ਫਿਰ ਚੁੱਲ੍ਹੇ ਵਾਲਾ ਸਲਾਬ ਜਿਹੀ ਫੜ ਜਾਂਦਾ ਹੈਗਾ, ਅੱਗ ਵੀ ਨਹੀਂ ਚੱਲਣੀ ਸੀਗੀ। ਕੁਛ ਸਾਡੇ ਚੁੱਲ੍ਹੇ 'ਤੇ ਕੋਈ ਛੱਤ ਛੁੱਤ ਨਹੀਂ ਹੈਗੀ, ਬਸ ਸਾਈਡ 'ਤੇ ਨਰਲਾ ਜੀ ਧਰਿਆ ਹੋਇਆ ਹੈਗਾ, ਤਾਂ ਕਰਕੇ ਫਿਰ ਝੜ ਜਿਹੇ 'ਚ ਕੰਮ ਨਹੀਂ ਕਰ ਸਕਦੇ ਹੈਗੇ ਚੁੱਲ੍ਹੇ 'ਤੇ। ਅਤੇ ਇੱਥੇ ਨਾ ਸਾਗ ਤਾਂ ਮੈਂ ਪਾਤਾ ਸੀ, ਸਾਗ ਪਾਇਆ ਸੀਗਾ ਅੱਜ ਹਰਮਨ ਨੇ ਪਤੀਲੀ 'ਚ। ਉਹਨਾਂ ਤਿੰਨ ਜਿੱਦਣ ਦੀ ਮੈਂ ਕਹਿੰਦੀ ਸੀਗੀ ਵੀ ਸਾਗ ਲਿਆ ਦਿਓ, ਉੱਦਣ ਦੀ ਲੱਗੀ ਸੀਗੀ ਕਹਿਣ, ਮੰਮੀ ਐਤਕੀ ਮੈਂ ਸਾਗ ਬਣਾਊ, ਮੈਂ ਸਾਗ ਸਿੱਖਣਾ, ਮੈਂ ਸਾਗ ਸਿੱਖਣਾ। ਅਤੇ ਨਾਲੇ ਫਿਰ ਮੈਂ ਅੱਜ ਕਿਹਾ ਵੀ ਤੂੰ ਚੀਰ ਇਹਨੂੰ। ਕਹਿੰਦੀ ਚੀਰਨਾ ਤਾਂ ਮੈਨੂੰ ਆਉਂਦਾ ਨਹੀਂ। ਚੀਰਦੇ ਅਸੀਂ ਦਾਤ ਨਾਲ ਹੀ ਹੁੰਦੇ ਹੈਗੇ, ਮੈਂ ਕਦੇ ਵੀ ਮਸ਼ੀਨ ਨਾਲ ਚੀਰਿਆ ਨਹੀਂ ਹੈਗਾ, ਹੈ ਵੀ ਨਹੀਂ ਗੀ ਮਸ਼ੀਨ 'ਤੇ, ਮੈਨੂੰ ਵਧੀਆ ਵੀ ਨਹੀਂ ਲੱਗਦਾ ਹੈਗਾ, ਮੈਨੂੰ ਦਾਤ ਨਾਲ ਚੀਰਨੀ ਪਸੰਦ ਆ ਸਾਗ। ਚੀਰਨ ਵੇਲੇ ਕਹਿੰਦੀ ਮੈਂ ਕਿਵੇਂ ਚੀਰੂੰਗੀ, ਲੱਗਦੀ ਵੀ ਸੀ। ਫਿਰ ਬੀਬੀ ਕਹਿੰਦੀ ਹੱਥ ਵਢਾ ਲੂਗੀ ਇਹ, ਤੂੰ ਆਪ ਹੀ ਚੀਰ ਦੇ। ਚੀਰ ਤਾਂ ਫਿਰ ਮੈਂ ਹੀ ਦਿੱਤਾ ਸੀਗਾ। ਅਤੇ ਕਹਿੰਦੀ ਹੋਰ ਸਾਰਾ ਕੁਛ ਮੈਂ ਕਰੂੰ, ਅੱਗ ਵੀ ਫਿਰ ਮੈਂ ਬਚਾਈ, ਅੱਗ ਵੀ ਨਹੀਂ ਚੱਲੀ ਉਹ ਤੋਂ।
ਤੇ ਬੀਬੀ ਕਹਿੰਦੀ ਤੂੰ ਉਹ ਕਹਿਣੀ ਹੈ, ਮੈਂ ਇਹਨੂੰ ਕਹਿਣ ਲੱਗ ਗਈ ਵੀ ਤੂੰ ਕੁਛ ਕਰਦੀ ਤਾਂ ਹੈ ਨਹੀਂ, ਕਹਿੰਦੀ ਹੈ ਮੈਂ ਸਾਗ ਧਰੂੰਗੀ। ਬੀਬੀ ਕਹਿੰਦੀ ਇਹੀ ਸਿੱਖੂਗੀ ਹੌਲੀ ਹੌਲੀ, ਵੀ ਤੂੰ ਅੱਗੇ ਕਿਵੇਂ ਮਚਾ ਲੂਗੀ, ਚੱਲ ਤੂੰ ਮਚਾ ਕੇ ਦੇ। ਉਹਦਾ ਪਤਾ ਹੀ ਸੀ ਨਾ, ਉਹ ਤੋਂ ਤਾਂ ਕਿੱਥੇ ਬਣਦਾ ਹੈਗਾ ਸਾਗ, ਜਵਾਕ ਤੋਂ ਤਾਂ। ਰੀਸ ਕਰਦੀ ਹੈ, ਕਹਿੰਦੀ ਮੈਂ ਸਿੱਖਣਾ ਗਾ ਸਾਗ। ਤੇ ਚੀਰ ਕੇ ਮੈਂ ਦੇਤਾ ਸੀਗਾ, ਫਿਰ ਪਾਉਣ ਵੇਲੇ ਕਹਿੰਦੀ ਮੈਂ ਪਾਉਂਗੀ ਪਤੀਲੀ 'ਚ। ਉਹ ਤਾਂ ਸਾਰਾ ਦਿਨ ਬੈਠੀ ਰਹੀ ਵਿਚਾਰੀ, ਉਹ ਤਾਂ ਬਹੁਤ ਟਾਈਮ ਅੱਗ ਨਹੀਂ ਬੁਝਣ ਦਿੱਤੀ। ਕਹਿੰਦੀ ਪੁੱਛਿਆ ਕਰੇ ਮੈਨੂੰ ਹੁਣ ਕੀ ਕਰਨਾ, ਇਹ 'ਚ ਪਾਣੀ ਕਿਵੇਂ ਪਾਉਣਾ। ਫਿਰ ਮੈਂ ਦੱਸੀ ਗਈ ਵੀ ਪਾਣੀ ਐ ਗਰਮ ਕਰਕੇ ਪਾਉਣਾ ਗਾ, ਵੀ ਠੰਡਾ ਪਾਣੀ ਨਹੀਂ ਪਾਉਣਾ। ਤੇ ਮੇਥੇ ਆਪਣੇ ਖੇਤੋਂ ਨਹੀਂ ਲਿਆਂਦੇ ਸੀਗੇ, ਉਹ ਫਿਰ ਮੈਂ ਭਾਈ ਤੋਂ ਲੈਤੇ, ਬਾਅਦ 'ਚ ਪਾਏ ਡੁੰਗ ਕੇ ਚੀਰ ਕੇ। ਪਾਲਕ ਤੇ ਸਾਗ ਪਹਿਲਾਂ ਪਾਤਾ ਸੀ ਆਪਾਂ। ਇਹ ਮੈਂ ਧੁੱਪੇ ਬੈਠ ਕੇ ਬੀਬੀ ਕੋਲੇ ਲਸਣ ਗੰਢਾ, ਆਹ ਸੌਰੀ, ਗੰਢਾ ਨਹੀਂ ਮੈਂ ਕਦੇ ਵੀ ਸਾਗ 'ਚ ਪਾਇਆ, ਲਸਣ ਤੇ ਅਦਰਕ ਛਿੱਲ ਕੇ ਚੀਰ ਲਿਆ ਸੀਗਾ, ਕੁੰਡੇ 'ਚ ਕੁੱਟ ਕੇ ਪਾਤਾ ਸੀ। ਸਾਡੇ ਨਾ ਜੀ ਵੀ ਸਾਗ ਮੈਂ ਪਹਿਲਾਂ ਲਸਣ ਪਾਉਂਦੀ ਹੁੰਦੀ ਸੀਗੀ ਕੱਟ ਕੇ, ਤੇ ਜੇ ਮਾੜਾ ਮੋਟਾ ਰਹਿ ਜੇ ਵਿੱਚ ਰਿੱਝਣ ਤੋਂ ਕਿਤੇ ਰਹਿ ਜਾਂਦਾ ਹੈਗਾ, ਖਾਂਦੇ ਨਹੀਂ ਹੈਗੇ, ਫਿਰ ਕਹਿੰਦੇ ਨੇ ਵੀ ਸਾਬਤਾ ਪਿਆ। ਫਿਰ ਮੈਂ ਕੁੰਡੇ 'ਚ ਕੁੱਟ ਕੇ ਪਾ ਦਿੰਦੀ ਹੁੰਦੀ ਹੈਗੀ, ਫਿਰ ਵਿੱਚ ਹੀ ਮਿਕਸ ਹੋ ਜਾਂਦਾ ਬਿਲਕੁਲ ਜਮਾ। ਇਹ ਪਾਤਾ ਸੀਗਾ ਮੈਂ ਕੁੱਟ ਕੇ। ਤੇ ਹਰਮਨ ਵੀ ਮੇਰੇ ਕੋਲ ਇੱਧਰ ਸਾਈਡ ਤੇ ਬੈਠੀ ਸੀ, ਪੁੱਛੀ ਜਾਂਦੀ ਸੀ ਮੈਨੂੰ, ਅੱਛਾ ਮੰਮੀ ਫਿਰ ਇਹ ਤੋਂ ਬਾਅਦ ਅਦਰਕ ਤੇ ਲਸਣ ਪਾ ਦੇ, ਅੱਛਾ ਫਿਰ ਇਹਨੂੰ ਕੁੱਟ ਕੇ ਪਾ ਦੇ, ਮੈਨੂੰ ਪੁੱਛੀ ਜਾਂਦੀ ਸੀਗੀ। ਤੇ ਸ਼ਾਮ ਜਿਹੇ ਨੂੰ ਤਾਂ ਫਿਰ ਬਸ ਜਦੋਂ ਆਇਆ ਸੀਗਾ ਵੀ ਹੁਣ ਬਣਨ ਵਾਲਾ, ਫਿਰ ਤਾਂ ਉੱਠ ਕੇ ਵਗ ਗਈ ਅੰਦਰ। ਕਿੰਨਾ ਟਾਈਮ ਫਿਰ ਬੀਬੀ ਤੇ ਉਹ ਬੈਠੀਆਂ ਰਹੀਆਂ ਚੁੱਲ੍ਹੇ ਕੋਲ ਦੋਨੇ। ਕਹਿੰਦੀ ਚੱਲ ਹੁਣ ਤਾਂ ਬਣਨ ਵਾਲਾ, ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵੀ ਕਿਵੇਂ ਜੀ ਬਣਦਾ। ਫਿਰ ਉੱਠ ਖੜੀ ਚੁੱਲ੍ਹੇ ਕੋਲੋਂ। ਇੱਧਰ ਬੈਠੀ ਸੀਗੀ, ਪਾਣੀ ਗਰਮ ਕਰਕੇ ਪਾਉਂਦੀ ਸੀਗੀ ਨਾਲ ਦੀ ਨਾਲ। ਮੈਂ ਇਹਨੂੰ ਆਖਿਆ ਵੀ ਹੁਣ ਪਾਣੀ ਪਊਗਾ, ਵੀ ਤੂੰ ਗਰਮ ਪਾਣੀ ਧਰ। ਪਾਣੀ ਇੱਥੇ ਪਾਤਾ ਸੀਗਾ ਅਸੀਂ ਹੋਰ ਗਰਮ ਕਰਕੇ। ਤੇ 1 ਵਜੇ ਪਾਇਆ ਸੀਗਾ ਮੈਂ ਸਾਗ ਪਤੀਲੀ 'ਚ, ਹਰਮਨ ਨੇ ਪਾਇਆ ਸੀ। ਸਾਗ ਵੀ ਫੇਰ ਹੀ ਸਵਾਦ ਬਣਦਾ ਜੇ ਆਪਾਂ ਕੋਲ ਹੀ ਬੈਠੇ ਰਹੀਏ ਹੈ ਨਾ, ਅੱਗ ਨਾ ਬੁਝਣ ਦਈਏ। ਜੇ ਮੱਚ ਗਈ ਬੁਝ ਗਈ ਅੱਗ ਹੋਈ ਜਾਵੇ, ਫਿਰ ਨਹੀਂ ਸਾਗ ਸਵਾਦ ਬਣਦਾ। ਕਦੇ ਠੰਡਾ ਹੋ ਗਿਆ, ਕਦੇ ਗਰਮ ਹੋ ਗਿਆ ਜਾਂ ਉਬਲ ਜੇ। ਬਸ ਮੈਂ ਇਹੀ ਸਿਖਾ ਰਹੀ ਸੀ ਅੱਜ ਹਰਮਨ ਨੂੰ, ਮੈਂ ਕਿਹਾ ਵੀ ਪਾਣੀ ਨਹੀਂ ਨਿਕਲਣ ਦੇਣਾ ਹੈਗਾ ਸਾਗ 'ਚੋਂ, ਵੀ ਇਹਨੂੰ ਸਾਂਭਣਾ ਹੈਗਾ। ਵੀ ਇੱਕ ਇੱਕ ਵਾਰੀ ਤਾਂ ਦੇਖ ਜਦੋਂ ਡੂੰਡਾ ਜਿਹਾ ਪੈਂਦਾ ਹੈਗਾ, ਬਾਹਰ ਨੂੰ ਆਉਂਦਾ ਹੈਗਾ ਪਾਣੀ, ਵੀ ਪਾਣੀ ਘੱਟ ਤੋਂ ਘੱਟ ਪਾ ਕੇ ਰੱਖਣਾ ਚਾਹੀਦਾ। ਮੈਂ ਸਾਰਾ ਕੁਝ ਸਿਖਾਉਂਦੀ ਸੀਗੀ।
ਇੱਥੇ ਤਾਂ ਬਸ ਬਣਨ ਵਾਲਾ ਹੀ ਸੀਗਾ ਸਾਗ ਆਪਣਾ ਤੇ ਮਿਰਚਾਂ ਪਾਤੀਆਂ ਸੀਗੀਆਂ ਮੈਂ। ਇਹ ਤਾਂ ਫਿਰ ਉੱਠ ਕੇ ਬਾਗੀ ਸੀਗੀ ਅੰਦਰ ਹਰਮਨ ਤਾਂ। ਮੈਂ ਸੂਟ ਸਿਲਾਈ ਕਰਿਆ ਸੀਗਾ ਤੇ ਮੇਰੀ ਕਮੀਜ਼ ਦੀ ਤਰਪਾਈ ਰਹਿ ਗਈ ਸੀ ਬਸ ਕਰਨ ਵਾਲੀ। ਫਿਰ ਮੈਂ ਕਿਹਾ ਚੱਲ ਅੱਜ ਜਮੀ ਨਹੀਂ ਹੱਥ ਲੱਗਿਆ ਹੁਣ, ਅੱਗ ਤਾਂ ਚੱਲ ਬੀਬੀ ਦੇਖੀ ਜਾਂਦੀ ਹੈ ਸਾਗ ਕੋਲੇ, ਮੈਂ ਥੋੜ੍ਹੀ ਮੋਟੀ ਤਰਪਾਈ ਦਾ ਨਿਬੇੜ ਲਾਂ। ਤੇ ਬੀਬੀ ਕਹਿੰਦੀ ਸੀਗੀ, ਕਹਿੰਦੀ ਪਾਣੀ ਦੇਖ ਵੀ ਹੋਰ ਪਾਵਾਂ ਕਿ ਕਿਵੇਂ ਪਊਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਮੈਂ ਹੋਰ ਰੱਖਤਾ ਸੀਗਾ, ਗਰਮ ਕਰਕੇ ਪਾਤਾ ਸੀ। ਮੈਂ ਕਿਹਾ ਚੱਲ ਵੀ ਮਿਰਚਾਂ ਵਧੀਆ ਰਿੱਝ ਜਾਣਗੀਆਂ। ਸਾਗ ਬਹੁਤ ਟੇਸਟੀ ਬਣਿਆ ਸੀਗਾ, ਬੜਾ ਵਧੀਆ ਘੁਲਿਆ ਸੀਗਾ ਸਾਗ। ਇੱਥੇ ਮੈਂ ਬਸ ਦੋ ਕੁ ਚਾਕ ਜੇ ਤੇ ਇੱਕ ਪੱਲਾ ਜਿਹਾ ਕਰਤਾ ਸੀਗਾ ਤਰਪਾਈ ਦਾ ਬੈਠੀ ਬੈਠੀ ਨੇ। ਦੋ ਦਿਨਾਂ 'ਚ ਮੈਂ ਸੂਟ ਬਣਾਇਆ ਹੈਗਾ। ਪਹਿਲਾਂ ਥੋੜ੍ਹਾ ਜਿਹਾ ਜਿਹੜਾ ਰਹਿੰਦਾ ਸੀ, ਫਿਰ ਮੈਂ ਸਵੇਰੇ ਨਾ ਉੱਠ ਕੇ ਰੋਟੀ ਬਣਾਉਣ ਤੋਂ ਪਹਿਲਾਂ ਬਣਾਤਾ ਸੀ। ਮੈਂ ਕਿਹਾ ਚੱਲ ਜੀ ਰੋਟੀ ਲੇਟ ਖਾਣਗੇ। ਘੰਟਾ ਕੁ ਉਦੋਂ ਲਾਤਾ ਸੀਗਾ, ਮੈਂ ਮਸ਼ੀਨ 'ਤੇ ਬੈਠ ਗਈ ਸੀ, ਤਿਆਰ ਕਰਤਾ ਸੀਗਾ, ਤਰਪਾਈ ਰਹਿ ਗਈ ਸੀ ਕਰਨ ਵਾਲੀ। ਠੰਡ 'ਚ ਸੂਟ ਸਿਉਣਾ ਵੀ ਬਹੁਤ ਔਖਾ ਹੈਗਾ, ਮਸ਼ੀਨ 'ਤੇ ਠਰ ਜਾਂਦੇ ਹਾਂ ਬੈਠੇ। ਕੁਛ ਕੁ ਮੇਰੀ ਤਰਪਾਈ ਨਿਬੜ ਗਈ ਸੀਗੀ ਇੱਥੇ ਚੁੱਲ੍ਹੇ ਕੋਲੇ ਬੈਠੀ ਬੈਠੀ ਦੀ। ਬੀਬੀ ਨੂੰ ਕਹੀ ਜਾਂਦੀ ਸੀਗੀ ਵੀ ਤੂੰ ਇੱਥੇ ਕਿਉਂ ਚੱਕ ਲਈ, ਇੱਥੇ ਲੱਕੜ ਦੇ ਪਤੰਗੇ ਜਿਹੇ ਉੱਡਦੇ ਨੇ, ਵੀ ਉਹਦਾ ਸੂਟ ਤੇ ਨਾ ਪਾ ਲਈ ਕਿਤੇ। ਪਾਈਪਿੰਗ ਜੀ ਲਾ ਕੇ ਬਣਾਇਆ ਹੈਗਾ ਇਹ ਮੈਂ। ਪਾਈਪਿੰਗ ਵਾਲੇ ਚਾਕ ਦੀ ਨਾ ਤਰਪਾਈ ਕਰਨੀ ਥੋੜ੍ਹੀ ਜਿਹੀ ਔਖੀ ਹੈਗੀ, ਕੱਪੜਾ ਖਿੱਚ ਖਿੱਚ ਕੇ ਜੇ ਕਰਨੀ ਪੈਂਦੀ ਹੈਗੀ। ਇੱਥੇ ਹੋ ਗਿਆ ਸੀਗਾ ਟਾਈਮ 4:30 ਦਾ। 4:30 ਮੈਂ ਸਾਗ ਘੋਟਤਾ ਸੀਗਾ। ਬੀਬੀ ਵਿਚਾਰੀ ਫਿਰ ਬੈਠੀ ਥੱਕ ਗਈ, ਉਹ ਤੋਂ ਇੰਨਾ ਚਿਰ ਬੈਠਿਆ ਨਹੀਂ ਜਾਂਦਾ, ਢਿੱਲੀ ਜਿਹੀ ਰਹਿੰਦੀ ਕਰਕੇ। ਉਹ ਤਾਂ ਅੰਦਰ ਜਾ ਕੇ ਪੈ ਗਈ ਸੀਗੀ ਉੱਠ ਕੇ। ਮੈਂ ਕਹਿਣ ਲੱਗੀ ਸੀ ਅੱਗੇ, ਮੈਂ ਕਿਹਾ ਜੇ ਹੁਣ ਆਥਣੇ ਦੋਨੀ ਸਾਥ ਛੱਡ ਗਈਆਂ, ਨਾਨੀ ਦੋਹਤੀ ਮੈਨੂੰ ਇਕੱਲੀ ਨੂੰ ਛੱਡ ਗਈਆਂ ਜਦੋਂ ਸਾਗ ਬਣ ਗਿਆ।
ਇੱਥੇ 4:30 ਵਜੇ ਨੂੰ ਆਪਾਂ ਸਾਗ ਘੋਟਤਾ ਸੀਗਾ। ਬਣ ਤਾਂ 3:30 ਵਜੇ ਨੂੰ ਗਿਆ ਸੀਗਾ, ਘੁਲ ਗਿਆ ਸੀ ਵਧੀਆ। ਫਿਰ ਮੈਨੂੰ ਐ ਨਹੀਂ ਹੁੰਦਾ, ਮੈਨੂੰ ਐਂ ਹੁੰਦਾ ਕਿਤੇ ਕੱਚਾ ਨਾ ਰਹਿ ਜੇ। ਮੈਂ ਸਾਗ ਨੂੰ ਬਹੁਤ ਰਿੰਨ੍ਹਦੀ ਹੁੰਦੀ ਹੈਗੀ, ਪੂਰਾ ਰਿੰਨ੍ਹਿਆ ਮੈਂ। ਬੜਾ ਸੋਹਣਾ ਘੁਲ ਗਿਆ ਸੀਗਾ ਸਾਗ। ਮੈਂ ਬੀਬੀ ਨੂੰ ਕਹਿਣ ਲੱਗ ਗਈ, ਮੈਂ ਕਿਹਾ ਸਾਗ ਬਾਹਲਾ ਵਧੀਆ ਬਣਿਆ ਗਾ ਵੀ ਪੀਲਾ ਪੀਲਾ ਵੀ ਘੁਲ ਗਿਆ। ਕਹਿੰਦੀ ਬਣੇ ਕਿਵੇਂ ਨਾ, ਤਿੰਨ ਜਾਣੀਆਂ ਤਾਂ ਲੱਗੀਆਂ ਸੀਗੀਆਂ ਤੜਕੇ ਦੀਆਂ ਅੱਜ। ਕਿਉਂ ਪਹਿਲਾਂ ਸਾਗ ਉਹ ਸਮਾਰਿਆ, ਫਿਰ ਚੀਰਿਆ, ਧੋਤਾ ਹੈ ਨਾ। ਜਿੱਦੇ ਸਾਗ ਬਣਾਉਂਦੇ ਸਾਰਾ ਦਿਨ ਹੀ ਲੰਘ ਜਾਂਦਾ ਗਾ, ਹੋਰ ਤਾਂ ਕੋਈ ਕੰਮ ਨਹੀਂ ਹੁੰਦਾ। ਬਸ ਅੱਜ ਮੈਂ ਥੋੜ੍ਹੀ ਜਿਹੀ ਤਰਪਾਈ ਜ਼ਰੂਰ ਕਰ ਲਈ, ਉਹ ਵੀ ਚੁੱਲ੍ਹੇ ਕੋਲ ਬੈਠੀ ਬੈਠੀ ਨੇ। ਬਣਦਾ ਵੀ ਫੇਰ ਹੀ ਵਧੀਆ ਸਾਗ ਜੇ ਆਪਾਂ ਸਾਰਾ ਦਿਨ ਲਾਵਾਂਗੇ, ਸ਼ੌਂਕ ਨਾਲ ਬਣਾਵਾਂਗੇ। ਜੇ ਹੁਣ ਆਪਾਂ ਧਰ ਕੇ ਪਰੇ ਹੋ ਜਾਈਏ ਹੈ ਨਾ, ਅੱਗ ਕਦੇ ਮੱਚੀ ਕਦੇ ਬੁਝ ਗਈ, ਫਿਰ ਸਾਗ ਨਹੀਂ ਵਧੀਆ ਬਣਦਾ। ਬਣਾਉਂਦੀ ਮੈਂ ਹਿਸਾਬ ਜਿਹੇ ਦਾ ਹੀ ਹੁੰਦੀ ਹੈਗੀ, ਬਾਹਲਾ ਸਾਗ ਨਹੀਂ ਆਪਣੇ ਲੱਗਦਾ। ਖਾਣ ਨੂੰ ਤਾਂ ਸਾਡੇ ਭਾਵੇਂ ਸਾਰਿਆਂ ਨੂੰ ਕਈ ਦਿਨ ਦੇਈ ਜਾ, ਖਾਈ ਜਾਈਏ ਅਸੀਂ, ਪਰ ਖਾਂਦੇ ਥੋੜ੍ਹਾ ਨੇਗੇ, ਕੌਲੀ 'ਚ ਥੋੜ੍ਹਾ ਜਿਹਾ ਪਾਉਂਦੇ ਹੁੰਦੇ ਨੇ ਜਮੀ। ਤਾਂ ਕਰਕੇ ਆਪਣੇ ਸਾਗ ਥੋੜ੍ਹਾ ਹੀ ਲੱਗਦਾ ਗਾ। ਵਿੱਚ ਦੀ ਫਿਰ ਮੈਂ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ, ਇੱਕ ਦੋ ਦਿਨ ਰੱਖ ਲੈਂਦੇ ਹੁੰਦੇ, ਹੁਣ ਕਿਹੜਾ ਖਰਾਬ ਹੁੰਦਾ। ਫਿਰ ਤੜਕਾ ਲਾ ਲੈਂਦੀ ਹੁੰਦੀ ਹਾਂ ਮੈਂ। ਇਹ ਮੈਂ ਘੋਟਤਾ ਸੀਗਾ ਚੰਗੀ ਤਰ੍ਹਾਂ, ਪੂਰਾ ਵਧੀਆ ਬਣ ਗਿਆ ਸੀਗਾ। ਘੋਟ ਕੇ ਮੈਂ ਨਾ ਫਿਰ ਦੁਬਾਰੇ ਸੇਕ ਲਵਾਉਂਦੀ ਸੀਗੀ ਚੁੱਲ੍ਹੇ 'ਤੇ ਰੱਖ ਕੇ। ਮੈਂ ਕਿਹਾ ਵੀ ਆਟੇ ਨੂੰ ਸੇਕ ਜਿਹਾ ਲੱਗ ਜੂਗਾ। ਮੱਕੀ ਦੇ ਆਟੇ ਨਾਲ ਘੋਟਿਆ ਸੀ। ਥੋੜ੍ਹਾ ਜਿਹਾ ਪਾਣੀ ਹੋਰ ਪਾਤਾ ਸੀਗਾ, ਪਾਣੀ ਦਾ ਭੁੱਖਾ ਜਿਹਾ ਫਿਰ ਸਾਗ ਵਧੀਆ ਨਹੀਂ ਲੱਗਦਾ। ਆਟੇ ਤੋਂ ਬਾਅਦ ਤਾਂ ਫਿਰ ਥੋੜ੍ਹਾ ਜਿਹਾ ਪਾਣੀ ਲੈਂਦਾ ਹੈਗਾ ਸਾਗ, ਆਟੇ ਨਾਲ ਕਸ ਫੜ ਜਾਂਦਾ ਹੈਗਾ ਸਾਗ। ਚਲੋ ਜੀ, ਥੋੜ੍ਹਾ ਜਿਹਾ ਸੇਕ ਲੱਗ ਜੂਗਾ। ਇਸ ਤੋਂ ਬਾਅਦ ਮੈਂ ਗੁੰਨਿਆ ਸੀਗਾ ਆਟਾ। ਫਿਰ ਬਸ 5 ਵਜੇ ਨੂੰ ਮੈਂ ਰੋਟੀ ਲੱਗ ਗਈ ਸੀਗੀ। ਬਹੁਤ ਦਿਨਾਂ ਤੋਂ ਸਾਗ ਜਿਹਾ ਬਣਾਇਆ ਕਰਕੇ ਨਾ ਜੀ, ਬਸ ਸਾਰਿਆਂ ਨੂੰ ਵਧੀਆ ਲੱਗਦਾ ਸੀ ਵੀ ਛੇਤੀ ਰੋਟੀ ਖਾ ਲਈਏ। ਸਾਰਿਆਂ ਨੇ ਨਾਲ ਦੀ ਨਾਲ ਹੀ ਖਾਣ ਲੱਗ ਗਏ ਸੀਗੇ ਰੋਟੀ। ਥੋੜ੍ਹਾ ਜਿਹਾ ਮੁੱਠੀ ਕੁ ਮੈਂ ਮੱਕੀ ਦੇ ਆਟੇ ਦੀ ਪਾਈ ਸੀ, ਇਹ ਵੀ ਮੈਂ ਧੱਕੇ ਨਾਲ ਹੀ ਪਾ ਲੈਂਦੀ ਹਾਂ, ਜਵਾਕ ਖਾਂਦੇ ਨਹੀਂ ਹੈਗੇ।
ਜੋਤ ਨਹੀਂ ਬਿਲਕੁਲ ਵੀ ਖਾ ਕੇ ਖੁਸ਼ ਹੈਗਾ, ਫਿਰ ਅੱਜ ਉਹਨੇ ਖਾਣੀ ਨਹੀਂ ਸੀ ਰੋਟੀ ਘਰੇ। ਆਪਣੇ ਨਾ ਇੱਥੇ ਸਾਹਿਬਜ਼ਾਦਿਆਂ ਦੇ ਜੋੜ ਮੇਲੇ ਨੂੰ ਮੁੱਖ ਰੱਖ ਕੇ ਲੰਗਰ ਲਾਇਆ ਹੋਇਆ ਹੈਗਾ ਆਪਣੇ ਪਿੰਡ, ਅੱਜ ਤੋਂ ਸ਼ੁਰੂ ਹੈਗਾ ਆਪਣੇ ਪਿੰਡ ਦੇ ਅੱਡੇ 'ਤੇ। ਉਹ ਉੱਥੇ ਸੇਵਾ ਕਰਾਉਂਦਾ ਸਵੇਰ ਦਾ। ਉਹ ਕਹਿੰਦਾ ਸੀ ਮੈਂ ਤਾਂ ਰੋਟੀ ਖਾਂਦਾ ਨਹੀਂ ਹੈਗਾ। ਹੁਣ ਪਤਾ ਹੀ ਸੀ ਉਹ ਸ਼ਾਮ ਨੂੰ ਆਊਗਾ, ਰੋਟੀ ਤਾਂ ਉੱਥੋਂ ਖਾ ਕੇ ਆਊਗਾ। ਤਾਂ ਕਰਕੇ ਫਿਰ ਮੈਂ ਮੱਕੀ ਦੇ ਆਟਾ ਵੀ ਪਾ ਲਿਆ ਸੀਗਾ। ਉਹ ਜ਼ਿਆਦਾ ਨੱਕ ਮਾਰਦਾ ਮੱਕੀ ਦੇ ਆਟੇ ਨੂੰ। ਚਲੋ ਜੀ, ਅੱਜ ਤਾਂ ਸਾਗ ਦੀ ਹੀ ਵੀਡੀਓ ਸੀ ਆਪਣੀ, ਹੋਰ ਕੋਈ ਵੀਡੀਓ ਕੋਈ ਜ਼ਿਆਦਾ ਨਹੀਂ ਬਣਾਈ ਹੈਗੀ। ਬਸ ਸਾਗ ਆ ਦਿਨ ਤਾਂ ਫਿਰ ਹੋਰ ਕੋਈ ਕੰਮ ਵੀ ਨਹੀਂ ਹੁੰਦਾ। ਜੇ ਸਾਗ ਬਣਾਉਂਦੇ ਫਿਰ ਸਾਗ ਦੀ ਹੀ ਵੀਡੀਓ ਹੁੰਦੀ ਹੈਗੀ। ਪਹਿਲਾਂ ਮੈਨੂੰ ਐ ਸੀ ਵੀ ਚੱਲ ਨਾ ਬਣਾਈਏ, ਵੀ ਅੱਜ ਨਾ ਪਾਵਾਂਗੇ ਵਲੋਗ, ਵੀ ਰੋਜ਼ ਸਾਗ ਦੀ ਕਿਵੇਂ ਬਣਾਈਏ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਗਾ, ਵੀ ਫਿਰ ਆਪਣਾ ਵਲੋਗ ਨਹੀਂ ਪੈਣਾ। ਮੈਂ ਵੀਡੀਓ ਵੀ ਬਣਾ ਲਈ। ਚਲੋ ਜੀ, ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।